ਕ੍ਰਿ ਸਰਦੀ ਮਹਿੰਗੀ ਤੇ ਮਸ਼ਹੂਰ ਮਠਾਈ ਦੀ ਦੁਕਾਨ ਹੁਣ ਵਿਵਾਦਾ ਦੇ ਘੇਰੇ ਦੇ ਵਿੱਚ ਆ ਗਈ ਹੈ ਇਹ ਮਾਂ ਜੋ ਆਪਣੇ ਬੱਚੇ ਦੇ ਜ਼ਿੱਦ ਕਰਨ ਤੋਂ ਬਾਅਦ ਥੋ ਮਠਾਈ ਲੈ ਕੇ ਜਾਂਦੀ ਹੈ ਪਰ ਬਾਅਦ ਦੇ ਵਿੱਚ ਪਛਤਾਉਂਦੀ ਆ ਕਹਿੰਦੀ ਹੈ ਕਿ ਉਰਲੀ ਲੱਗਿਆ ਹੋਇਆ ਡੱਬਾ ਮੈਨੂੰ ਦੇ ਦਿੱਤਾ ਤੇ ਮੇਰੇ ਤਾਂ ਬੱਚੇ ਨੇ ਵੀ ਮਠਾਈ ਨਾਲੋਂ ਨਾਲ ਖਾ ਲਈ ਹੁਣ ਤੁਸੀਂ ਸੋਚੋ ਉਸ ਮਾਂ ਤੇ ਕੀ ਬੀਤੇਗੀ ਜਦੋਂ ਉਸਨੇ ਡੱਬਾ ਖੋਲ ਕੇ ਦੇਖਿਆ ਤੇ ਵਿੱਚ ਉਰਲੀ ਲੱਗੀ ਹੋਈ ਮਠਾਈ ਉਹਨੂੰ ਮਿਲੀ ਦਰਅਸਲ ਇਹ ਮਾਮਲਾ ਅੰਮ੍ਰਿਤਸਰ ਦੇ ਇੱਕ ਇਲਾਕੇ ਦਾ ਦੱਸਿਆ ਜਾ ਰਿਹਾ ਜਿੱਥੇ ਦੇ ਰਾਤ ਮਸ਼ਹੂਰ ਮਠਾਈ ਦੀ ਦੁਕਾਨ ਦੇ ਉੱਤੇ ਇਸ ਮਹਿਲਾ ਦੇ ਵੱਲੋਂ ਬੱਚੇ ਦੀ ਜਿੱਦ ਕਰਨ ਤੋਂ ਬਾਅਦ ਮੋਤੀ ਚੂੜ ਦੇ ਲੱਡੂ ਲਿੱਤੇ ਜਿਸ ਤੋਂ ਬਾਅਦ ਉਸਨੇ ਨਾਲ-ਨਾਲ ਇੱਕ ਹੋਰ ਮਠਾਈ ਚਮਚਮ ਦੀ ਖਰੀਦੀ ਬੱਚੇ ਨੂੰ ਤਾਂ ਨਾਲੋਂ ਨਾਲ ਉਸਨੇ ਮਠਾਈ ਖਿਲਾ ਦਿੱਤੀ ਪਰ ਚਮਚਮ ਵਾਲਾ ਡੱਬਾ ਉਹ ਨਾਲ ਹੀ ਘਰ ਲੈ ਆਈ ਤੇ ਘਰ ਆ ਕੇ ਜਦੋਂ ਉਸਨੇ ਡੱਬੇ ਨੂੰ ਖੋਲ ਕੇ ਦੇਖਿਆ ਤਾਂ ਹੌਸ਼ ਉੱਡ ਜਾਂਦੇ ਨੇ ਉਸ ਪੂਰੇ ਡੱਬੇ ਦੇ ਵਿੱਚ ਉਰਲੀ ਲੱਗੀ ਹੋਈ ਸੀ ਆਖਰਕਾਰ ਕੀ ਹੈ ਪੂਰਾ ਮਾਮਲਾ ਇਸ ਔਰਤ ਤੋਂ ਸੁਣੋ ਤੇ ਉਸ ਤੋਂ ਬਾਅਦ ਇਸੁੱਤੇ ਦੁਕਾਨਦਾਰ ਦਾ ਕੀ ਬਿਆਨ ਆਇਆ ਉਹ ਵੀ ਸੁਣਾ ਰਿਹਾ ਮੈਂ ਕੱਲ ਸ਼ਾਮੀ ਕੋਈ 7:00 9:00 ਵਜੇ ਕਾਨਾ ਸਵੀਟਸ ਤੇ ਮਠਾਈ ਲੈਣ ਰੁਕੀ ਆ ਮੇਰੀ ਬੇਟੀ ਨੇ ਡਿਮਾਂਡ ਕੀਤੀ ਕਿ ਉਹਨੇ ਲੱਡੂ ਖਾਣੇ ਤੁਸੀਂ ਲਵ ਲੱਡੂ ਮੈਂ ਵੀ ਇਹ ਜਗ੍ਹਾ ਰੈਪਿਊਟੇਟਡ ਹੈ ਰੈਗੂਲਰ ਕਸਟਮਰ ਆ ਮੈਂ ਆਈ ਆ ਬੇਟੀ ਦੇ ਨਾਲ ਮੈਂ ਆ ਕੇ ਲੱਡੂ ਦੀ ਪੈਕਿੰਗ ਔਰ ਚਮਚਮ ਦੀ ਪੈਕਿੰਗ ਲੈਂਦੀ ਆ ਨਾ ਬੋਲੋ ਐਂਡ ਜਦੋਂ ਮੈਂ ਲੈ ਕੇ ਚਲੇ ਗਈ ਆ ਮੈਨੂੰ ਕਾਊਂਟਰ ਤੋਂ ਮੈਂ ਪੇਮੈਂਟ ਕੀਤੀ ਆ ਆਨਲਾਈਨ ਔਰ ਉਹਨਾਂ ਨੇ ਬਿੱਲ ਵੀ ਦਿੱਤੇ ਨੇ ਮੈਨੂੰ ਐਨੀ ਹਾਊ ਬਟ ਆਬਵੀਅਸ ਉਸਨੇ ਲੈ ਬੰਦਾ ਨਹੀਂ ਦੇਖਦਾ ਮੈਂ ਵੀ ਨਹੀਂ ਦੇਖੇ ਮੈਂ ਘਰ ਗਈ ਰਸਤੇ 'ਚ ਸ਼ੀ ਵਾਂਟਿਡ ਮੈਂ ਲੱਡੂ ਇਹਨੂੰ ਖੋਲ ਕੇ ਖਾਣ ਲਈ ਦੇ ਦਿੱਤੇ ਤਾਂ ਜਾ ਕੇ ਅਸੀਂ ਡਿਨਰ ਕੀਤਾ ਕੁਝ ਟਾਈਮ ਸਵਾ 10 10:30 ਤੇ ਮੈਂ ਚਮਚਮ ਮਿਠਾਈ ਜਿਹੜੀ ਉਹ ਖੋਲੀ ਹੈ ਕਿ ਕਿ ਲੱਡੇ ਲੱਡੂ ਤੇ ਮੈਂ ਨੂੰ ਰਸਤੇ 'ਚ ਹੀ ਦੇ ਦਿੱਤੇ ਸੀ ਚਮਚਮ ਖੋਲੀ ਤੇ ਚਮ ਚਮ ਸਾਰੀ ਫੰਗਸ ਨਾਲ ਭਰੀ ਇੱਕ ਪੀਸ ਦੂਸਰਾ ਤੀਸਰਾ ਚੌਥਾ ਚਾਰੋਂ ਦੇ ਚਾਰੋਂ ਪੀਸ ਤੇ ਫੰਗਸ ਲੱਗੀ ਹੋਈ ਮੈਂ ਉਸ ਪੈਕਿੰਗ ਨੂੰ ਐਜ਼ ਇਟ ਇਜ਼ ਬੰਦ ਕਰਕੇ ਫ੍ਰਿਜ ਲਗਾ ਕੇ ਇਹਨਾਂ ਦੇ ਓਨਰ ਨੂੰ ਕਾਲ ਕੀਤੀ ਗੂਗਲ ਤੋਂ ਨੰਬਰ ਲੈ ਕੇ ਦੇ ਡਿਡਨਟ ਪਿਕ ਅਪ ਦ ਕਾਲ ਇਹਨਾਂ ਨੇ ਕਾਲ ਮੇਰੀ ਪਿਕ ਨਹੀਂ ਕੀਤੀ ਐਨੀ ਹਾਉ ਆਈ ਫੀਲ ਲਾਈਕ ਕਿ ਮੈਂ ਸਹਰੇ ਇਸ ਗੱਲ ਮੈਂ ਮਾਰਨਿੰਗ ਆਈ ਆ ਦੇ ਆਰ ਜਸਟ ਗਿਵਿੰਗ ਮੀ ਬੈਕ ਕਿ ਆ ਲੋ ਆਪਣੇ ਅਮਾਉਂਟ 375 ਰੁਪਏ ਜਦੋਂ ਇਹਨਾਂ ਨੇ ਉਹ ਦਿੱਤੇ ਮੈਨੂੰ ਯਾਦ ਆਇਆ ਕਿ ਮੇਰੇ ਕੋਲ ਤਾਂ ਬਿਲਸ ਹੈਗੇ ਨੇ ਇਹ ਕਹਿੰਦੇ ਬਿੱਲ ਹੈਗੇ ਮੈਂ ਕਿਹਾ ਜੀ ਹੈਗੇ ਆ ਬਿੱਲ ਦੇ ਉੱਪਰ ਉਸ ਟਾਈਮ ਮੈਂ ਦੇਖਿਆ ਤੇ ਉਹਦੇ ਉੱਤੇ ਬਿੱਲ ਦੇ ਉੱਪਰ ਸਰ ਲੱਗਾ ਹੋਇਆ ਹੈ ਮਿਲਕ ਕੇਕ ਔਰ ਵਨ ਮੋਰ ਆਈਟਮ ਬਿੱਲ ਜਿਹੜੀ ਚੀਜ਼ ਮੈਂ ਖਰੀਦ ਰਹੀ ਹਾਂ ਬਿੱਲ ਤੁਸੀਂ ਉਹਦਾ ਦੋ ਤੁਸੀਂ ਮੈਨੂੰ ਬਿੱਲ ਕਿਸੇ ਹੋਰ ਚੀਜ਼ ਦਾ ਦੇ ਰਹੇ ਹੋ ਟੈਗ ਤੁਸੀਂ ਕੁਝ ਹੋਰ ਕਰ ਰਹੇ ਹੋ ਮੈਂ ਪੇ ਜੈਨੂਨ ਕਰ ਰਹੀ ਹਾਂ ਮੈਂ ਤੁਹਾਡੇ ਕੋਈ ਡਿਸਕਾਊਂਟ ਥੋੜੀ ਲੈ ਰਹੀ ਹਾਂ ਐਂਡ ਸੈਕੰਡ ਥਿੰਗ ਇਜ਼ ਦਿਸ ਕਿ ਸਰ ਲੱਡੂ ਠੀਕ ਸੀਗੇ ਜਾਂ ਖਰਾਬ ਸੀ ਪਤਾ ਨਹੀਂ ਪਰ ਮੈਂ ਸਿੰਗਲ ਮਦਰ ਆ ਵਿਡੋ ਆ ਮੇਰੇ ਕੋਲ ਮੇਰੀ ਸਾਰੀ ਜਾਇਦਾਦ ਮੇਰਾ ਬੱਚਾ ਹੈ ਜੀ ਅਗਰ ਇਹਨੂੰ ਇਨ ਬਿਟਵੀਨ ਰਾਤ ਨੂੰ ਕੁਝ ਖਾਣੇ ਆ ਪ੍ਰੋਬਲਮ ਹੋ ਜਾਂਦੀ ਕੌਣ ਜ਼ਿੰਮੇਵਾਰ ਕੋਈ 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 ਜ਼ਿੰਮੇਵਾਰੀ ਲੈਂਦਾ ਇਹਦਾ ਮੈਂ মিডিਆ ਨੂੰ ਨਹੀਂ ਮੈਂ ਸਿਰਫ ਇੱਕ ਗੱਲ ਕਹਿਨੀ ਆ ਕਿ ਤੁਸੀਂ ਸਾਰੇ ਜਣੇ ਆਪਣੇ ਅੰਦਰ ਝਾਕ ਕੇ ਦੇਖੋ ਕਿ ਤੁਹਾਡੇ ਮੈਂਬਰ ਤੁਹਾਡੇ ਲਈ ਇੰਪੋਰਟੈਂਟ ਆ ਜਾਂ ਤੁਹਾਡਾ ਪੈਸਾ ਤੁਹਾਡੇ ਲਈ ਇੰਪੋਰਟੈਂਟ ਆ ਅਸੀਂ ਕਿਸੇ ਅੱਛੀ ਦੁਕਾਨ ਤੇ ਚੜਦੇ ਆ ਪੇ ਕਰਦੇ ਆ ਕਿਉਂ ਕਿਉਂਕਿ ਸਾਨੂੰ ਪਤਾ ਸੀ ਸੇਫ ਇਹ ਤੇ ਅੱਛਾ ਮਿਲੂਗਾ ਮੈਂ ਲੜਕਿਆਂ ਨੂੰ ਪੈਕ ਕਰਨ ਤੋਂ ਪਹਿਲਾਂ ਹੀ ਛੋਟੀ ਜੀ ਗੱਲ ਰਿਕੁਐਸਟ ਕੀਤੀ ਮੈਂ ਕਿ ਮੈਂ ਬਟਾ ਚੈੱਕ ਕਰ ਲਈ ਮੈਂ ਉਹਨਾਂ ਨਾਲ ਗੱਲ ਹੋਈ ਜੇ ਕੋਈ ਰਿਗਾਰਡਿੰਗ ਕੰਪਲੇਂਟ ਹੈ ਮੈਂ ਸਰ ਡੈਫੀਨੇਟਲੀ ਅੱਗੇ ਫਾਰਵਰਡ ਪੁੱਛਾਂ ਕੁਝ ਕਰਾਂਗੀ ਇੰਨਾ ਇੰਨਾ ਤੇ ਮੁਸ਼ਕਿਲ ਹੈ ਸਰ ਆਨਰ ਹੋਣ ਆ ਰਹੇ ਨੇ ਜਦੋਂ ਇਹ ਸਭ ਕੁਝ ਹੋ ਚੁੱਕਾ ਹੈ ਉਦੋਂ ਆਨਰ ਆ ਰਹੇ ਨੇ ਕਿਉਂ ਸਾਡੀ ਜਾਨ ਦੀ ਕੋਈ ਕੀਮਤ ਨਹੀਂ ਹੈ ਅਸੀਂ ਕਾਮਨ ਪੀਪਲ ਆ ਮਿਡਲ ਕਲਾਸ ਆ ਤੇ ਕੀ ਗੱਲ ਅਸੀਂ ਜ਼ਿੰਦਗੀ ਜਿਹੜੀ ਸਾਡੀ ਇੰਪੋਰਟੈਂਟ ਨਹੀਂ ਹੈ ਰਾਈਟ ਹੁਣ ਕੋਈ ਵੀ ਚੀਜ਼ ਉਹ ਬਾਅਦ ਚ ਦੇਖੀ ਜਾਏਗੀ ਸਰ ਪਹਿਲਾਂ ਮੇਰੀ ਕੰਪਲੇਨ ਜਿਹੜੀ ਹੈ ਉਹ ਕਿਉਂਕਿ ਉਹ ਕੰਪਲੇਨ ਮੈਂ ਡਾਇਬਟੀਕ ਆ ਮੈਂ ਮਿਠਾਈ ਖਾਣੀ ਨਹੀਂ ਮੈਂ ਆਪਣੇ ਬੱਚੇ ਦੀ ਜ਼ਿੰਦਗੀ ਨਾਲ ریلیਟਡ ਇੱਕ ਮਾਂ ਸਭ ਕੁਝ ਕਰ ਸਕਦੀ ਹੈ ਬਰਮੇਜ ਕੀ ਜਸ ਥੀ ਇਜ਼ ਓਨਲੀ 3 ਇਅਰਸ ਓਲਡ ਉਤੇ ਪਤਾ ਵੀ ਨਹੀਂ ਉਤੇ ਚਾਹੇ ਫੰਗਸ ਵਾਲੀ ਮਿਠਾਈ ਹੋ ਕਾਲਮ ਦੀ ਹੁਣ ਤੇ ਇਹ ਪਤਾ ਹੀ ਨਹੀਂ ਕਿ ਇਹ ਕੀ ਚੀਜ਼ ਹੈ ਅਗਰ ਮਾ ਨਾ ਦੇਖੇ ਤੇ ਕੀ ਪਤਾ ਲੱਗੇਗਾ ਉਹਨੂੰ ਦੱਸੋ ਜੀ ਫੰਗਸ ਫੰਗਸ ਵਾਲੀ ਮਿਠਾਈ ਦੇਖੋ ਅਸੀਂ ਤੇ ਕਾਫੀ ਸਾਮਾਨ ਵੇਚਿਆ ਹੋਇਆ ਹੈ ਅੱਗੇ ਵੀ ਠੀਕ ਹੈ ਕਿ ਮੈਂ ਮੈਂ ਮਿਠਾਈ ਦੇ ਕੋਈ ਕਰ ਰਿਹਾ ਮੈਂ ਛੇ ਤੁਹਾਡੇ ਕੋਲ ਸਰ ਉਹਨਾਂ ਕੋਲ ਵੀਡੀਓ ਹੈਗੀ ਹੈ ਵਿਦ ਬਿਲ ਹੈਗੀ ਹੈ ਜੋ ਫੰਗਸ ਨਹੀਂ ਬਿਲ ਹੈਗੀ ਹੈ ਵੀਡੀਓ ਹੈ ਸਾਮਾਨ ਵੀ ਤੁਹਾਡੇ ਸਾਹਮਣੇ ਪਿਆ ਹੋਇਆ ਹੈ ਮੈਂ ਐ ਨਹੀਂ ਕਹਿ ਰਿਹਾ ਹੁਣ ਦੇਖੋ ਜੀ ਮੋਤੀ ਚੂੜੀ ਲੈ ਗਏ ਆ ਉਹ ਠੀਕ ਹੈ ਹੁਣ ਐਨ ਕਿ ਇਹ ਆਈਟਮ ਅਜੀ ਫ੍ਰਿਜ ਚ ਰੱਖਣ ਵਾਲੀ ਉੱਤੋਂ ਹਿਮੀਡੀਟੀ ਵਾਲਾ ਮੌਸਮ ਆ ਬਰਸਾਤ ਵਾਲਾ ਜੇ ਫ੍ਰਿਜ ਨਹੀਂ ਰੱਖੀ ਗਈ ਇਸ ਕਰਕੇ ਉਹਦੇ ਚ ਆ ਗਈ ਆ ਹੋਰ ਬਾਕੀ ਦੀ ਸਾਡੀ ਕੋਈ ਬਾਕੀ ਵੀ ਸਵੇਰ ਦੀ ਵੇਚੀ ਆ ਅਸੀਂ ਕੱਲ ਵੀ ਵੇਚੀ ਆ ਕੋਈ ਕਿਸੇ ਦੀ ਕੰਪਲੇਨਟ ਨਹੀਂ ਆਈ ਸਰ 2 ਘੰਟੇ ਜੁੜੇ ਲੱਗ ਜਾਂਦੀ ਕਹਿੰਦੇ ਹਾਂਜੀ ਬੰਗਾ 2 ਘੰਟੇ ਚ ਲੱਗ ਜਾਂਦੀ ਆ ਸਭ ਦੋ ਸਨ ਹੁਮਮਤ ਸੇ ਦੇਖੋ ਨਾ ਕਿੰਨਾ ਮੈਂ ਬਾਹਰ ਨਿਕਲ ਹਾਂ ਕੈਂਡੀ ਠੀਕ ਹੁੰਦੀ ਹੈ ਮਸ਼ੀਨ ਠੀਕ ਹੁੰਦੀ ਹੈ ਨਾਲ ਉਹਨਾਂ ਦਾ ਕਹਿਣਾ ਕਿ ਮਠਾਈ ਹੋ ਲੱਤੀ ਬਿੱਲ ਹੋਰ ਕਿਸੇ ਦਾ ਮਠਾਈ ਬਿੱਲ ਪਹਿਲੇ ਹੋਰ ਦਿੱਤੇ ਸੀ ਉਹ ਲੜਕੇ ਕੋਲ ਗਲਤੀ ਨਾਲ ਕਿਸੇ ਦਾ ਫੜਾਇਆ ਗਿਆ ਮੈਂ ਉਹ ਚੱਕਰ ਕੋਈ ਨਹੀਂ ਕਾ ਜੇ ਕਸਟਮਰ ਦੋ ਦਿਨ ਇਕੱਠੇ ਖੜੇ ਹੁੰਦੇ ਆ ਉਹਨੇ ਆਉਂ ਫੜਾਇਆ ਜਾਂ ਕਿਸੇ ਨੂੰ ਪੈਸੇ ਦੇਣ ਲੱਗੇ ਇੱਧਰ ਦਾ ਇੱਧਰ ਫੜਾਇਆ ਗਿਆ ਬਿੱਲ ਤੇ ਕੋਈ ਇਸ਼ੂ ਨਹੀਂ ਉਹ ਬਿੱਲ ਤੇ ਦੁਬਾਰਾ ਵੀ ਆਪਾਂ ਹੁਣ ਦੀ ਤੁਹਾਨੂੰ ਦੇ ਦਾਂਗੇ ਮਠਾਈ 450 ਨਹੀਂ ਮਠਾਈ ਨਹੀਂ 450 ਉਹਨਾਂ ਨੇ ਫੀਸ ਵਿੱਚ ਨਹੀਂ ਰੱਖੀ ਗਈ ਉਹਨਾਂ ਕੋਲ ਜਾਂ ਲੇਟ ਰੱਖੀ ਗਈ ਯਕੀਨ ਉਸ ਕਰਕੇ ਆ ਗਿਆ ਜਿਹੜੇ ਮੋਤੀ ਚੂਰਾ ਉਹਨੂੰ ਕੁਝ ਨਹੀਂ ਹੋਇਆ ਉਹ ਠੀਕ ਹੈ ਕਿਉਂਕਿ ਜਿਹੜੀ ਫ੍ਰਿਜ ਚ ਰੱਖਣ ਵਾਲੀ ਨੇ ਨਾ ਆਟਮਾ ਗਈ ਉਹ ਠੀਕ ਹੈ ਜੇ ਤਿੰਨ ਬੱਚੀ ਨੂੰ ਕੁਝ ਹੋ ਜਾਂਦਾ ਹੋਊਗੀ ਉਸ ਰਿਸਪੌਂਸਿਬਲ ਸਰ ਦੇਖੋ ਜੀ ਮੈਂ ਮੈਂ ਵੀ ਫੈਮਿਲੀ ਵਾਲਾ ਆ ਮਾ ਸਾਡੇ ਵੀ ਬੱਚੇ ਐ ਮੈਂ ਅੱਗੇ ਵੀ ਸਾਡੇ ਕੋਲ ਆਂਦੇ ਨੇ ਕੋਈ ਐਸੀ ਗੱਲ ਨਹੀਂ ਕਿ ਜਦੋਂ ਨਾਲ ਪੁੱਛਣ ਕਿ ਕੋਈ ਕੰਪਲੇਨ ਜਾਂ ਕੁਝ ਵੀ ਹੈ ਕਿ ਅੱਗੇ ਤੋਂ ਕਦੀ ਵੀ ਹੋਇਆ ਹੋਵੇ ਕੰਪਰੋਮਾਈਜ਼ ਦਾ ਕੀ ਆ ਰਿਹਾ ਜੀ ਨਹੀਂ ਕੰਪਰੋਮਾਈਜ਼ ਨਹੀਂ ਅਸੀਂ ਤਾਂ ਮਾਫੀ ਮੰਗੀ ਸੀ ਉਹਨਾਂ ਕੋਲੋਂ ਕਿ ਜੇ ਕੋਈ ਸਾਡੀ ਗਲਤੀ ਹੋ ਸਕਦੀ ਹੈ ਤਾਂ ਉਹ ਅਸੀਂ ਮਾਫੀ ਮੰਗ ਲੈਂਦੇ ਆ ਤੁਸੀਂ ਆਪ ਮਨ ਦੇ ਵਿੱਚ ਹੀ ਇੱਥੇ ਇਨਸਪੈਕਸ਼ਨ ਹੋਣੀ ਚਾਹੀਦੀ ਹੈ ਜੀ ਦੇਖੋ ਜੀ ਇਨਸਪੈਕਸ਼ਨ ਕਰੋ ਤੁਹਾਡੇ ਸਾਹਮਣੇ ਹਰ ਚੀਜ਼ ਪਈ ਹੈ ਆ ਦੇਖੋ ਇੱਕ ਕਵਰ ਪਈ ਚੀਜ਼ ਤੁਹਾਡੇ ਸਾਹਮਣੇ ਤੁਸੀਂ ਆਏ ਹੋ ਜਦੋਂ ਇੱਕ ਮਿੰਟ ਤੁਸੀਂ ਆਏ ਹੋ ਜਦੋਂ ਇਹ ਦੇਖੋ ਇੱਕ ਕਵਰ ਪਈ ਉਹਦਾ ਹੀ ਕੋਈ ਨੰਗੀ ਨਹੀਂ ਅਸੀਂ ਰੱਖਦੇ ਆ ਵੀ ਕਿਤੋਂ ਸਾਡੇ ਦੇਖੋ ਇਹ ਕਵਰ ਕੀਤੀਆਂ ਆ ਇਹ ਵੀ ਦੇਖੋ ਮੈਂ ਮੇਰੀ ਵੀ ਵੀ ਚੀਜ਼ ਨਹੀਂ ਨਹੀਂ ਜੀ ਮੈਂ ਜੌਬ ਕਰਦਾ ਇੱਥੇ ਠੀਕ ਹੈ ਹਾਂ ਜੀ ਇਹ ਦੇਖੋ ਸਾਰੀਆਂ ਚੀਜ਼ਾਂ ਕਵਰ ਆਪਣੇ ਆਪ ਇਹਨਾਂ ਦੇ ਹੱਥੋਂ ਪਹਿਲਾਂ ਨਹੀਂ ਕਵਰ ਹੋਈਆਂ ਮੈਡਮ ਇਹ ਹੱਥੋਂ ਪਹਿਲਾਂ ਨਹੀਂ ਆ ਤੁਹਾਡੇ ਹੱ ਹਰੀ ਸੀਜ਼ਨ ਕਵਰ ਕਰਕੇ ਰੱਖਦੇ ਆ